ਕੈਨੇਡਾ ਦਾ ਜੇਕਰ ਤੁਸੀਂ ਟੂਰਿਸਟ Visitor Visa ਲਗਾਇਆ, ਸਟੱਡੀ ਪਰਮਿਟ ਲਗਾਇਆ, ਵਰਕ ਪਰਮਿਟ ਲਗਾਇਆ, ਸੁਪਰ Visa ਲਗਾਇਆ ਹੈ, ਉਹ ਵੀ ਇੰਡੀਆ ਤੋਂ, ਪਾਕਿਸਤਾਨ ਤੋਂ, ਦੁਬਈ ਤੋਂ, ਬਹਿਰੀਨ ਤੋਂ, ਯੂਕੇ ਤੋਂ ਜਾਂ ਆਸਟ੍ਰੇਲੀਆ ਤੋਂ, ਤੁਹਾਡਾ ਕਰੰਟ ਪ੍ਰੋਸੈਸਿੰਗ ਟਾਈਮ ਕੀ ਹੋ ਸਕਦਾ ਹੈ? ਅੱਜ ਦੀ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਚਰਚਾ ਕਰਨੀ ਹੈ। ਆਫੀਸ਼ੀਅਲ ਅਨਾਉਂਸਮੈਂਟ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ canada dot C A ਦੇ ਉੱਤੇ ਕਿਸ ਪ੍ਰੋਫਾਈਲ ਦੇ ਲਈ ਕੀ ਚੱਲ ਰਹੀ ਹੈ, ਉਸ ਤੋਂ ਇਲਾਵਾ ਪ੍ਰੈਕਟੀਕਲੀ ਰਿਜ਼ਲਟ ਕਿੱਦਾਂ ਆ ਰਹੇ ਹੈ, ਕਿੰਨੇ ਟਾਈਮ 'ਚ ਆ ਰਹੇ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਚੈਨਲ ਹੈ, ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Visitor Visa ਤੋਂ ਸ਼ੁਰੂਆਤ ਕਰਦੇ ਹਾਂ। ਇੰਡੀਆ ਤੋਂ ਪ੍ਰੋਸੈਸਿੰਗ ਟਾਈਮ ਅਠਾਸੀ ਡੇਜ਼ ਦਾ ਹੈ ਜੇਕਰ ਆਪਾਂ canada dot C A ਦੇ ਹਿਸਾਬ ਨਾਲ ਜਾਈਏ, ਪਰ ਜੇ ਪ੍ਰੈਕਟੀਕਲੀ ਆਪਾਂ ਜਾਂਦੇ ਹਾਂ ਤਾਂ ਤਕਰੀਬਨ ਤਿੰਨ ਮਹੀਨੇ ਦੇ ਵਿੱਚ ਰਿਜ਼ਲਟ ਆ ਰਹੇ ਨੇ on average. Most of cases ਦੇ ਵਿੱਚ ਰਿਜ਼ਲਟ ਤਿੰਨ ਮਹੀਨੇ ਦੇ ਵਿੱਚ ਆ ਜਾਂਦਾ ਹੈ, ਪਰ ਤਕਰੀਬਨ ਸੱਤਰ ਮਤਲਬ ਸੱਤਰ ਪਰਸੈਂਟ ਰਿਜ਼ਲਟ ਜਿਹੜੇ ਉਹ ਤਿੰਨ ਮਹੀਨੇ ਚ ਆ ਰਹੇ ਤੇ ਤੀਹ ਪਰਸੈਂਟ ਰਿਜ਼ਲਟ ਇਦਾਂ ਦੇ ਆ ਜਿਹੜੇ ਤਿੰਨ ਮਹੀਨੇ ਤੋਂ ਲੈ ਕੇ ਛੇ ਮਹੀਨੇ, ਉਸ ਤੋਂ ਜ਼ਿਆਦਾ ਟਾਈਮ ਲੈ ਰਹੇ ਹੈਗੇ। ਤੇ ਜੇਕਰ ਤੁਹਾਡਾ ਅਠਾਸੀ ਡੇਜ਼ ਤੋਂ ਜ਼ਿਆਦਾ ਟਾਈਮ ਲੱਗ ਰਿਹਾ ਹੈ, it means ਕਿ ਤੁਹਾਨੂੰ ਵੈਬ ਫਾਰਮ ਰੇਜ਼ ਕਰਨਾ ਚਾਹੀਦਾ ਹੈ। ਅਠਾਸੀ ਡੇਜ਼ ਤੋਂ ਘੱਟ ਟਾਈਮ ਲੱਗ ਰਿਹਾ ਤੇ ਵੈਬ ਫਾਰਮ ਰੇਜ਼ ਨਾ ਕਰਿਓ, ਵੇਟ ਕਰਿਓ ਆਪਣੇ ਰਿਜ਼ਲਟ ਦੀ। ਪਚਵੰਜਾ ਡੇਜ਼ ਦਾ ਪ੍ਰੋਸੈਸਿੰਗ ਟਾਈਮ ਪਾਕਿਸਤਾਨ ਤੋਂ ਹੈ, ਛਪੰਜਾ ਡੇਜ਼ ਦਾ ਯੂ ਏ ਈ ਯਾਨੀ ਕਿ ਦੁਬਈ ਤੋਂ ਹੈ ਤੇ ਯੂਕੇ ਤੋਂ ਸੱਠ ਦਿਨ ਲੱਗ ਰਹੇ ਨੇ। ਆਸਟ੍ਰੇਲੀਆ ਤੋਂ ਪੰਜ ਦਿਨ ਦਾ, ਯਾਨੀ ਆਸਟ੍ਰੇਲੀਆ ਤੋਂ ਜੇਕਰ ਫਾਈਲ ਲਗਾਈ ਤੇ ਸਿਰਫ ਪੰਜ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਸਕਦਾ ਹੈ। ਬਹਿਰੀਨ ਤੋਂ ਸੜਸਠ ਡੇਜ਼ ਦਾ ਟਾਈਮ ਲੱਗ ਰਿਹਾ ਹੈ। ਇਹ ਵਿਜ਼ਟਰ Tourist Visa ਦੀ ਗੱਲ ਕਰ ਰਹੇ ਹਾਂ, ਆਊਟਸਾਈਡ ਕੈਨੇਡਾ ਤੋਂ ਜੇਕਰ ਤੁਸੀਂ ਫਾਈਲਿੰਗ ਕਰਦੇ ਹੋ ਤਾਂ। ਹੁਣ ਜਿਹੜਾ ਇੰਡੀਆ ਹੈ ਉਹਦਾ ਤਾਂ ਆਪਾਂ ਪ੍ਰੈਕਟੀਕਲ ਰਿਜ਼ਲਟ ਤੁਹਾਨੂੰ ਦੱਸ ਸਕਦੇ ਹਾਂ, ਬਾਕੀ ਦੁਬਈ ਤੋਂ ਵੀ ਕਾਫੀ ਫਾਈਲ ਕਾਫੀ ਕਹਿ ਸਕਦੇ ਕੁਐਰੀਜ਼ ਹੁੰਦੀਆਂ ਨੇ, ਉੱਥੇ ਵੀ ਬੱਚੇ ਐਪਲੀਕੈਂਟ ਜਿਹੜੇ ਉਹ ਡਿਸਕਸ ਕਰਦੇ ਨੇ, ਉੱਥੋਂ ਦਾ ਵੀ ਤਕਰੀਬਨ ਦੋ ਮਹੀਨੇ ਦਾ ਔਨ ਐਵਰੇਜ ਟਾਈਮ ਜਿਹੜਾ ਉਹ ਪ੍ਰੈਕਟੀਕਲੀ ਚੱਲ ਰਿਹਾ ਹੈਗਾ। ਬਾਕੀ ਦੂਜੀ ਕੰਟਰੀ ਦੀਆਂ ਆਪਾਂ ਆਫੀਸ਼ੀਅਲੀ ਹੀ ਦੱਸ ਸਕਦੇ ਹਾਂ, ਪ੍ਰੈਕਟੀਕਲੀ ਦੱਸਣਾ ਥੋੜਾ ਜਿਹਾ ਔਖਾ ਕਿਉਂਕਿ ਕਾਲ ਪੰਜ ਸੱਤ ਹੁੰਦੀਆਂ, ਦਸ ਹੁੰਦੀਆਂ, ਤਾਂ ਉਹਦੇ ਵਿੱਚੋਂ ਆਪਾਂ ਰੇਸ਼ੀਓ ਨਹੀਂ ਕੱਢ ਸਕਦੇ ਹੈਗੇ। ਹੁਣ ਸੁਪਰ ਵੀਜ਼ੇ ਦੀ ਗੱਲ ਕਰ ਲਈਏ, ਦੋ ਸੌ ਬਾਰਾਂ ਡੇਜ਼ ਯਾਨੀ ਦੋ ਸੌ ਬਾਰਾਂ ਦਿਨ ਦਾ ਟਾਈਮ ਜਿਹੜਾ ਹੈ ਉਹ ਸੁਪਰ ਵੀਜ਼ੇ ਦਾ ਇੰਡੀਆ ਤੋਂ ਲੱਗ ਰਿਹਾ ਹੈ, ਜਦਕਿ ਪਾਕਿਸਤਾਨ ਤੋਂ ਇਹ ਟਾਈਮ ਸਿਰਫ ਇੱਕ ਸੌ ਬਾਈ ਦਿਨ ਦਾ ਲੱਗ ਰਿਹਾ, ਯਾਨੀ ਕਿ ਅੱਧੋ ਅੱਧੀ ਦਾ ਫਰਕ ਹੈਗਾ। ਪਰ ਜੇਕਰ ਪ੍ਰੈਕਟੀਕਲੀ ਜਾਂਦੇ ਆ ਤਾਂ ਸੁਪਰ Visa ਬਹੁਤ ਲੰਮਾ ਸਮਾਂ ਲੈ ਰਿਹਾ, ਤਕਰੀਬਨ ਚਾਰ ਪੰਜ ਮਹੀਨੇ ਦਾ ਨਾਰਮਲੀ ਟਾਈਮ ਲੱਗ ਰਿਹਾ ਹੈ ਤੇ ਕਿਸੇ ਕਿਸੇ ਦਾ ਇਹਦੋਂ ਵੀ ਜ਼ਿਆਦਾ ਟਾਈਮ ਲੱਗ ਰਿਹਾ, ਤੇ ਜੇ ਦੁਬਾਰਾ ਮੈਡੀਕਲ ਵਗੈਰਾ ਮੰਗ ਲੈਣ ਤੇ ਉਸ ਤੋਂ ਵੀ ਜ਼ਿਆਦਾ ਟਾਈਮ ਜਿਹੜਾ ਉਹ ਲੱਗ ਰਿਹਾ ਹੈਗਾ ਸੁਪਰ Visa ਦੇ ਕੇਸ ਦੇ ਵਿੱਚ। ਹੁਣ ਵਰਕ ਪਰਮਿਟ ਦੀ ਗੱਲ ਕਰ ਲਈਏ, ਇੰਡੀਆ ਤੋਂ ਅੱਠ ਵੀਕ ਦਾ ਟਾਈਮ ਲੱਗ ਰਿਹਾ ਤੇ ਪ੍ਰੈਕਟੀਕਲੀ ਵੀ ਇਦਾਂ ਹੀ ਹੈ। ਇੰਡੀਆ ਤੋਂ ਜੇਕਰ ਤੁਸੀਂ ਆਪਣਾ ਸਪਾਊਜ਼ਲ ਓਪਨ ਵਰਕ ਪਰਮਿਟ ਇਦਾਂ ਲਗਾਉਂਦੇ ਹੋ, ਦੂਜਾ ਸਪਾਊਜ਼ਲ ਓਪਨ ਵਰਕ ਪਰਮਿਟ ਲਗਾਉਂਦੇ ਹੋ ਜਾਂ ਕਲੋਜ਼ ਵਰਕ ਪਰਮਿਟ ਲਗਾਉਂਦੇ ਹੋ, ਕਿਸੇ ਤਰ੍ਹਾਂ ਦਾ ਕਲੋਜ਼ ਜਾਂ ਓਪਨ ਵਰਕ ਪਰਮਿਟ ਲਗਾਉਂਦੇ ਹੋ, ਤਾਂ ਉਸ ਕੰਡੀਸ਼ਨ ਦੇ ਵਿੱਚ ਤਕਰੀਬਨ ਤਿੰਨ ਮਹੀਨੇ ਦਾ ਟਾਈਮ ਜਿਹੜਾ ਉਹ ਲੱਗ ਰਿਹਾ, ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਲੱਗ ਰਿਹਾ ਤੇ ਆਫੀਸ਼ੀਅਲ ਟਾਈਮ ਜਿਹੜਾ ਉਹ ਅੱਠ ਵੀਕ ਦਾ ਹੈਗਾ। ਪਾਕਿਸਤਾਨ ਤੋਂ ਸੋਲਾਂ ਵੀਕ ਦਾ ਹੈ, ਦੁਬਈ ਤੋਂ ਉਨਤਾਲੀ ਵੀਕ ਦਾ, ਅੱਠ ਵੀਕ ਦਾ ਟਾਈਮ ਜਿਹੜਾ ਉਹ ਯੂਕੇ ਤੋਂ ਲੱਗ ਰਿਹਾ ਹੈਗਾ ਇਹ ਵਰਕ ਪਰਮਿਟ ਦੇ ਕੇਸ ਦੇ ਵਿੱਚ। ਉਸ ਤੋਂ ਬਾਅਦ ਵਰਕ ਪਰਮਿਟ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਸਟੱਡੀ ਪਰਮਿਟ ਤੇ। ਪਾਕਿਸਤਾਨ ਤੋਂ ਪੰਜ ਵੀਕ ਦਾ ਟਾਈਮ ਤੇ ਇੰਡੀਆ ਤੋਂ ਚਾਰ ਵੀਕ ਦਾ ਟਾਈਮ ਲੱਗ ਰਿਹਾ ਸਟੱਡੀ ਵੀਜ਼ੇ ਦੇ ਕੇਸ ਦੇ ਵਿੱਚ। ਉਸ ਤੋਂ ਬਾਅਦ ਆ ਜਾਂਦੇ ਹਾਂ ਆਪਾਂ ਵਰਕ ਪਰਮਿਟ ਇਨਸਾਈਡ ਕੈਨੇਡਾ ਤੋਂ ਕਿੰਨਾ ਟਾਈਮ ਲੱਗ ਰਿਹਾ ਹੈ। ਜੇਕਰ ਤੁਸੀਂ ਪੀਜੀਡਬਲਯੂਪੀ ਅਪਲਾਈ ਕਰ ਰਹੇ ਹੋ ਜਾਂ ਕਲੋਜ਼ ਵਰਕ ਪਰਮਿਟ ਅਪਲਾਈ ਕਰ ਰਹੇ ਹੋ, ਕਿਸੇ ਤਰ੍ਹਾਂ ਦਾ ਸਪਾਊਜ਼ਲ ਓਪਨ ਵਰਕ ਪਰਮਿਟ ਜਾਂ ਓਪਨ ਵਰਕ ਪਰਮਿਟ ਅਪਲਾਈ ਕਰ ਰਹੇ ਹੋ, ਤੁਹਾਡਾ ਦੋ ਸੌ ਅਠਾਈ ਦਿਨ ਦਾ ਆਫੀਸ਼ੀਅਲੀ ਟਾਈਮ ਲੱਗ ਰਿਹਾ ਹੈਗਾ। ਕਈ ਵਾਰੀ ਇਹ ਟਾਈਮ ਜਿਹੜਾ ਉਹ ਇਸ ਤੋਂ ਜ਼ਿਆਦਾ ਵੀ ਲੱਗ ਜਾਂਦਾ ਹੈ ਤੇ ਲਗਭਗ ਕਈਆਂ ਨੂੰ ਤਾਂ ਸੱਤ ਸੱਤ ਅੱਠ ਅੱਠ ਮਹੀਨੇ, ਸਾਲ ਸਾਲ ਹੋਣ ਜਾ ਰਿਹਾ ਵਰਕ ਪਰਮਿਟ ਦੀ ਐਪਲੀਕੇਸ਼ਨ ਲਗਾਏ, ਹਾਲੇ ਤੱਕ ਰਿਜ਼ਲਟ ਨਹੀਂ ਆਇਆ। ਉਹਨਾਂ ਨੂੰ ਵੇਟ ਕਰਨਾ ਚਾਹੀਦਾ ਹੈ ਤੇ ਜੇਕਰ ਦੋ ਸੌ ਅਠਾਈ ਦਿਨ ਤੋਂ ਵੱਧ ਹੋ ਗਿਆ ਟਾਈਮ ਤਾਂ ਉਹ ਵੈਬ ਫਾਰਮ ਵੀ ਰੇਜ਼ ਕਰ ਸਕਦੇ ਹੈਗੇ। ਸਟੱਡੀ ਪਰਮਿਟ ਦਾ ਇਨਸਾਈਡ ਕੈਨੇਡਾ ਤੋਂ ਸੱਤ ਵੀਕ ਦਾ ਟਾਈਮ ਚੱਲ ਰਿਹਾ ਤੇ ਵਾਕਈ ਸੱਤ ਵੀਕ ਦੇ ਵਿੱਚ ਲਗਭਗ ਰਿਜ਼ਲਟ ਆ ਜਾਂਦੇ, ਯਾਨੀ ਕਿ ਤਕਰੀਬਨ ਦੋ ਮਹੀਨੇ ਦੇ ਵਿੱਚ ਰਿਜ਼ਲਟ ਆ ਜਾਂਦਾ ਜੇਕਰ ਇਨਸਾਈਡ ਕੈਨੇਡਾ ਤੋਂ ਤੁਸੀਂ ਲਗਾਈ ਹੈ ਫਾਈਲ ਸਟੱਡੀ ਪਰਮਿਟ ਦੀ, ਭਾਵੇਂ ਐਕਸਟੈਂਸ਼ਨ ਵਾਸਤੇ ਤੇ ਭਾਵੇਂ ਉਹ ਨਵੀਂ ਫਾਈਲ ਵਾਸਤੇ। ਉਸ ਤੋਂ ਬਾਅਦ ਇੱਕ ਸੌ ਪੰਜਾਹ ਦਿਨ ਦਾ processing time visitor visa inside Canada ਦੇ ਵਿੱਚ, ਜਿਹੜੀ ਵਿਜ਼ਟਰ ਰੈਕਟਸ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਟਾਈਮ ਲੱਗ ਰਿਹਾ। Visitor Visa ਐਕਸਟੈਂਸ਼ਨ ਦੇ ਉੱਤੇ ਜਿਹੜਾ ਟਾਈਮ ਲੱਗ ਰਿਹਾ ਉਹ ਤਕਰੀਬਨ ਡੇਢ ਸੌ ਦਿਨ ਦਾ ਟਾਈਮ ਲੱਗ ਰਿਹਾ ਤੇ ਉਹ 'ਚ ਵਾਕਈ ਤਿੰਨ ਚਾਰ ਮਹੀਨੇ ਦਾ ਟਾਈਮ, ਪੰਜ ਮਹੀਨੇ ਦਾ ਟਾਈਮ ਜਿਹੜਾ ਉਹ ਲੱਗਦਾ ਹੈਗਾ। ਸੋ ਇਹ ਕਰੰਟ ਪ੍ਰੋਸੈਸਿੰਗ ਟਾਈਮ ਹੈ ਪ੍ਰੈਕਟੀਕਲੀ ਤੇ ਜਿਹੜਾ ਕੈਨੇਡਾ ਡਾਟ ਸੀ ਏ ਦੇ ਦਿੱਤਾ ਹੋਇਆ ਹੈ ਉਹ। ਜੇਕਰ ਕੋਈ ਕਨਫਿਊਜ਼ਨ ਹੈ, ਕੋਈ ਕੁਐਰੀ ਹੈ ਇਸ ਨੂੰ ਲੈ ਕੇ ਜਾਂ ਤੁਹਾਡੀ ਫਾਈਲ ਨੂੰ ਲੈ ਕੇ, ਤਾਂ ਉਹ ਕੁਐਰੀ ਜਾਂ ਕੰਸਰਨ ਮੇਰੇ ਨਾਲ ਡਿਸਕਸ ਤੁਸੀਂ ਕਰ ਸਕਦੇ ਹੋ। WhatsApp ਦਾ ਨੰਬਰ ਦਿੱਤਾ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਇਹਨੂੰ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।